D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਦਗਾਲ ਖੁਰਦ, ਜਿੱਥੇ ਆਮ ਆਦਮੀ ਪਾਰਟੀ ਦੇ ਸਰਕਲ ਪ੍ਰਧਾਨ ਰਾਧੇ ਸ਼ਾਮ, ਜਿ- ਜਿਹੜੇ ਕਿ ਸਾਬਕਾ ਸਰਕਲ ਪ੍ਰਧਾਨ ਨੇ, ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਗਏ ਸੀ, ਅੱਜ ਇਹ ਆਪਣੇ ਨੌਜਵਾਨਾਂ ਨੂੰ ਤੇ ਅ, ਵਿੱਚ ਪੰਚਾਇਤੀ ਮੈਂਬਰ ਵੀ ਨੇ ਤੇ ਕਾਫੀ ਅ, ਸੈਂਕੜੇ ਨੌਜਵਾਨ ਨੂੰ ਲੈ ਕੇ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਇੱਥੇ ਕਾਂਗਰਸ ਪਾਰਟੀ ਦੇ ਇੰਚਾਰਜ ਦਰਬਾਰਾ ਸਿੰਘ ਬਣਵਾਲਾ ਜੀ ਪਹੁੰਚੇ ਹੋਏ ਨੇ ਤੇ ਸਰਪੰਚ ਮੋਹਰ ਸਿੰਘ ਜੀ ਜਿਉਣਪੁਰਾ ਦਗਾਲ ਤੋਂ ਸਰਪੰਚ ਨੇ ਜਿਹੜੇ ਪਹੁੰਚੇ ਹੋਏ ਨੇ ਤੇ ਇਹ ਆਗੂ ਨੇ ਅ, ਕਾਂਗਰਸ ਪਾਰਟੀ ਦੇ। ਇਹਨਾਂ ਨੂੰ ਅ, ਅੱਜ ਇੱਥੇ ਨੌਜਵਾਨਾਂ ਨੂੰ ਤੇ ਰਾਧੇ ਸ਼ਾਮ ਅਤੇ ਅ, ਪੰਚ ਲਾਲੀ ਸਿੰਘ ਚੌਧਰੀ ਜੀ ਤੇ ਹੋਰ ਵੀ ਕਈ ਪਤਵੰਤੇ ਸੱਜਣ ਨੇ ਜਿਹੜੇ ਇਹਨਾਂ ਨੂੰ ਜੁਆਇਨਿੰਗ ਕਰਵਾਉਣਗੇ ਅ, ਕਾਂਗਰਸ ਪਾਰਟੀ ਦੇ ਵਿੱਚ। ਜਿਹੜਾ ਇਹ ਹਜੂਮ ਹੈ ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਨੇ ਆਪਦੀ ਜ਼ੋਰ ਸ਼ੋਰ ਨਾਲ ਆਮ ਆਦਮੀ ਪਾਰਟੀ ਨੂੰ ਇੱਥੋਂ ਲੀਡ ਦਵਾਈ ਸੀ, ਪਰਚੇ ਵੀ ਝੱਲੇ ਇਹਨਾਂ ਨੇ ਆਮ ਆਦਮੀ ਪਿੱਛੇ, ਤੇ ਅੱਜ ਇਹ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਗੱਲ ਕਰਾਂਗੇ ਅੱਜ ਦਰਬਾਰਾ ਸਿੰਘ ਜੀ ਬਣਵਾਲਾ ਨਾਲ, ਜਿਹੜੇ ਇੱਥੇ ਇਹਨਾਂ ਨੂੰ ਜੁਆਇਨ ਕਰਨ ਲਈ ਆਏ ਨੇ। ਹਾਂਜੀ ਰਾਧੇ ਜੀ, ਅੱਜ ਤੁਸੀਂ ਆਮ ਆਦਮੀ ਪਾਰਟੀ ਤੁਸੀਂ ਪਹਿਲਾਂ ਹੀ ਛੱਡ ਚੁੱਕੇ ਸੀ ਤੇ ਅੱਜ ਤੁਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਤੇ ਕੀ ਕਾਰਨ ਹੋਏ ਨੇ ਜੀ?
ਅਸੀਂ ਕਾਂਗਰਸ ਪਾਰਟੀ ਜੁਆਇਨ ਨਹੀਂ ਕੀਤੀ, ਅਸੀਂ ਸੱਤਰ ਸਾਲ ਤੋਂ ਪੱਕੇ ਕਾਂਗਰਸੀ ਆਂ ਜੀ, ਜਿੱਦੇ ਦੇ ਜੰਮੇ ਆ ਮੇਰੇ ਮਾਪੇ।
ਹਾਂਜੀ।
ਤੇ ਉਹਦਾ ਇੱਕ ਬਦਲਾਅ ਕਰਕੇ ਅਸੀਂ ਚਲੋ ਬਦਲਾਅ ਕਰਕੇ ਅਸੀਂ ਆਮ ਆਦਮੀ ਪਾਰਟੀ ਜੁਆਇਨਿੰਗ ਕੀਤੀ ਸੀ ਦੋ ਹਜ਼ਾਰ ਤੇਰਾਂ 'ਚ। ਤੇ ਅਸੀਂ ਪਾਰਟੀ ਜੋ ਸਾਨੂੰ ਸੀਸਾ ਦਿਖਾ ਰਹੀ ਸੀ ਵੀ ਆਪਾਂ ਮੈਡੀਕਲ ਸਹੂਲਤਾਂ ਜਾਂ ਐਜੂਕੇਸ਼ਨ ਵਧੀਆ ਕਰਾਂਗੇ, ਜਦੋਂ ਸਾਨੇ ਸਾਲ ਡੇਢ ਸਾਲ ਸਰਕਾਰ ਚੱਲਣ ਤੋਂ ਬਾਅਦ ਦੇਖਿਆ ਵੀ ਇਹ ਤਾਂ ਕੋਈ ਝੂਠ ਦਾ ਭੰਡਾਰਾ, ਸ਼ੀਸ਼ੇ ਦੇ ਪਿੱਛੇ ਕੁਝ ਹੋਰ ਆ, ਤਾਂ ਅਸੀਂ ਪਾਰਟੀ ਤੋਂ ਥੋੜਾ ਜਿਹਾ ਪਿੱਛੇ ਹਟੇ ਤੇ ਸਾਨੇ ਪਾਰਟੀ ਲਈ ਰਾਤ ਦਿਨ ਕੰਮ ਕੀਤਾ। ਤੇ ਅਸੀਂ ਹੁਣ ਦੋ ਹਜ਼ਾਰ ਸਤਾਈ ਚ ਦਗਾਲ ਖੁਰਦ ਦੇ ਵਿੱਚ ਦਰਬਾਰਾ ਸਿੰਘ ਬਣ ਵਾਲੇ ਨੂੰ ਵੱਡੀ ਲੀਡ ਨਾਲ ਜੇਤੂ ਕਰਾਰ ਦਵਾਵਾਂਗੇ। ਅਸੀਂ ਇਹ ਸਾਰੀ ਜਣੀ ਸਾਡੀ ਦਗਾਲ ਦੀ ਟੀਮ ਆ, ਸਾਰੀ ਵਿਸ਼ਵਾਸ ਦਿਵਾਉਂਦੀ ਹੈਗੀ ਆਉਣ ਵਾਲਾ ਦੋ ਹਜ਼ਾਰ ਸਤਾਈ ਦਗਾਲ ਖੁਰਦ ਦੇ ਵਿੱਚੋਂ ਪੰਜ ਸੌ ਤੋਂ ਵੱਧ ਲੀਡ ਨਾਲ ਦਰਬਾਰਾ ਸਿੰਘ ਜੇਤੂ ਹੋਣਗੇ।
ਹਾਂਜੀ, ਤੁਸੀਂ ਮੈਡੀਕਲ ਤੇ ਸਿੱਖਿਆ ਦੀ ਗੱਲ ਕੀਤੀ ਹੈ ਜੀ, ਤੇ ਜੇ ਗੱਲ ਕਰੀਏ ਕਿ ਸਿੱਖਿਆ ਤੇ ਮੈਡੀਕਲ ਨੂੰ ਕੋਈ ਸਰ ਪੰਜਾਬ ਸਰਕਾਰ ਨੇ ਤੁਹਾਡੇ ਪਿੰਡ ਦੇ ਵਿੱਚ ਕੁਝ ਕੀਤਾ ਜੀ?
ਸਾਡੇ ਜੀ ਪੱਚੀ ਸਾਲ ਪੁਰਾਣੀ ਕੰਧ ਦਾ ਐਮਐਲਏ ਸਾਹਿਬ ਉਦਘਾਟਨ ਕਰ ਗਏ ਜੀ, ਸੜਕ ਦੇ ਉੱਪਰ ਜਾ ਕੇ ਦੇਖ ਲਓ, ਪੱਚੀ ਸਾਲ ਪਹਿਲਾਂ ਕੰਧ ਖਿੱਚੀ ਹੋਈ ਸੀ।
ਅੱਛਾ, ਰੰਗ ਰੋਗਨ ਕਰਤਾ ਉਹਦੇ।
ਰੰਗ ਰੋਗਨ ਵੀ ਨਹੀਂ ਕਰਿਆ ਜੀ। ਤੋਂ ਦੋ ਹਜ਼ਾਰ ਚੌਦਾਂ ਸਾਡਾ ਸਰਪੰਚ ਲੱਖਾ ਸਿੰਘ ਦਾ ਉਹਨਾਂ ਨੇ ਕੱਢੀ ਤੀ ਜੀ।
ਅੱਛਾ ਜੀ।
ਦੋ ਹਜ਼ਾਰ ਚੌਦਾਂ ਚ, ਅੱਜ ਮੇਰੇ ਖਿਆਲ ਦਸ ਗਿਆਰਾਂ ਸਾਲ ਹੋ ਗਏ ਜੀ।
ਹਾਂਜੀ।
ਤੁਸੀਂ ਜਾ ਕੇ ਉੱਥੇ ਬੈਠ ਲੈ ਸਕਦੇ ਹੋ, ਉਹ ਨੀਂਹ ਪੱਥਰ ਸੜਕ ਦੇ ਮੂਹਰੇ ਲਾਤੇ ਜੀ ਕੰਧ ਭੰਨ ਕੇ।
ਹਾਂਜੀ ਹਾਂਜੀ।
ਹੋਰ ਕੋਈ ਵੀ ਸਾਡੇ ਸਕੂਲ ਦੇ ਵਿੱਚ ਪੱਚੀ ਤੀਹ ਲੱਖ ਰੁਪਇਆ ਬੋਲਿਆ ਜੀ।
ਅੱਛਾ, ਕੱਲਾ ਨੀਂਹ ਪੱਥਰ ਲਾ ਕੇ ਹੀ ਉਦਘਾਟਨ ਕਰਤਾ?
ਤੁਸੀਂ ਦੇਖ ਸਕਦੇ ਹੋ ਜਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਲਓ ਜੀ, ਉਹਦੇ ਸੜਕ ਕੰਧ ਦੇ ਉੱਪਰ ਸੜਕ ਹੈ ਜੀ, ਉਹਦੇ ਉੱਪਰ ਪੱਟ ਕੇ ਨੀਂਹ ਪੱਥਰ ਲਾਇਆ, ਪੰਦਰਾਂ ਸਾਲ ਪਹਿਲਾਂ ਕੰਧ ਬਣੀ ਹੋਈ ਹੈ।
ਠੀਕ ਹੈ ਜੀ। ਤੇ ਜਿਹੜੀ ਮੈਡੀਕਲ ਦੀ ਗੱਲ ਕਰੀਏ ਜੀ, ਤੁਹਾਡੇ ਉਰੇ ਇੱਕ ਹੈਲਥ ਸਿਸਟਮ ਹੈਗਾ ਹੈ, ਸ- ਡਿਸਪੈਂਸਰੀ, ਉਹਦੇ 'ਚ ਕੀ ਕੀਤਾ, ਅੱਜ ਕੀ ਹਾਲਾਤ ਨੇ ਉਹਦੇ?
ਮੈਡੀਕਲ ਨਾ ਕਹੋ ਜੀ ਤੁਸੀਂ, ਉਹਦਾ ਉੱਤੇ ਤਾਂ ਪਸ਼ੂ ਖੜਦੇ ਨੇ ਜੀ, ਜਾ ਕੇ ਤੁਸੀਂ ਦੇਖ ਲਓ, ਉੱਤੇ ਤਾਂ ਡੰਗਰ ਖੜਦੇ ਨੇ, ਦਵਾਈ ਮਿਲਦੀ ਨਹੀਂ। ਜਾ ਕੇ ਤੁਸੀਂ ਬੁਖਾਰ ਦੀ ਗੋਲੀ ਨਹੀਂ ਲੈ ਸਕਦੇ ਤੁਸੀਂ।
ਹਾਂਜੀ,
ਇਹ ਕਹਿੰਦੇ ਅਸੀਂ ਮੈਡੀ
ਕਿੰਨੇ ਸਾਲ ਪੁਰਾਣੀ ਬਿਲਡਿੰਗ ਹੈ ਤੇ ਕਿੰਨੀ ਨੀਵੀਂ ਹੈ?
ਮੇਰੇ ਸ- ਮੇਰੀ ਸੁਰਤ ਤੋਂ ਪਹਿਲਾਂ ਪੰਤਾਲੀ ਪੰਜਾਹ ਸਾਲ ਪਹਿਲਾਂ ਦੀ ਬਿਲਡਿੰਗ ਹੈ ਜੀ, ਉਹਦੇ ਵਿੱਚ ਮੁੜ ਕੇ ਕੋਈ ਸਿਹਤ ਸਹੂਲਤ ਨਹੀਂ ਹੋਈ। ਜੋ ਵੀ ਸਾਡੇ ਪਿੰਡ ਦੇ ਲੋਕ ਨੇ ਉੱਥੇ ਜਾਂਦੇ ਨੇ, ਬੁਖਾਰ ਦੀ ਦਵਾਈ ਨਹੀਂ ਮਿਲਦੀ ਤੇ ਮੁੱਲ ਪ੍ਰਾਈਵੇਟ ਡਾਕਟਰਾਂ ਤੋਂ ਹੀ ਲੈਣਾ ਪੈਂਦਾ ਹੈ ਜੀ ਦਵਾਈ ਬੂਟੀ। ਕੋਈ ਉਹਦੇ ਵਿੱਚ ਸਹੂਲਤ ਨਹੀਂ ਹੈਗੀ। ਨੌ ਦੀ ਡਿਸਪੈਂਸਰੀ ਆ, ਉਹ ਖੁਦ ਬਿਮਾਰ ਆ ਜੀ।
ਹਾਂਜੀ
ਉਹਦੇ ਵਿੱਚ ਐਡੇ ਐਡੀ ਘਾਈ, ਖੱਬਲ, ਸੱਪ, ਸਪੌਲੀਏ ਫਿਰਦੇ ਨੇ ਜਾ ਕੇ ਤੁਸੀਂ।
ਹਾਂਜੀ, ਤੇ ਪਾਣੀ ਦੀ ਵੀ ਭਰ ਜਾਂਦੀ ਹੈ।
ਪਾਣੀ ਦਾ ਹੁਣ ਤੁਹਾਨੇ ਪਿੱਛੇ ਮੀਡੀਆ 'ਚ ਖਬਰ ਲਾਈ ਤੀ, ਸਾਰੀ ਮੀਡੀਆ ਡੱਕੀ ਖੜੀ ਤੀ ਜੀ।
ਹਾਂਜੀ ਹਾਂਜੀ
ਇਹ ਕਹਿੰਦੇ ਨੇ ਅਸੀਂ ਮੈਡੀਕਲ ਐਂ ਕਰਤੇ, ਤੁਸੀਂ ਜਾ ਕੇ ਜ਼ਮੀਨੀ ਤੌਰ ਤੇ ਦੇਖੋ ਜੀ।
ਹਾਂਜੀ, ਤੇ ਦਰਬਾਰਾ ਸਿੰਘ ਨਾਲ ਗੱਲ ਕਰਾਂਗੇ ਜੀ। ਹਾਂਜੀ, ਅੱਜ ਨੌਜਵਾਨ ਵਰਗ ਹੈ ਜਿਹੜਾ ਰਾਧੇ ਸ਼ਾਮ ਦੀ ਅਗਵਾਈ ਦੇ ਵਿੱਚ ਤੇ ਕਈ ਮੈਂਬਰ ਪੰਚਾਇਤ ਵੀ ਅੱਜ ਪਾਰਟੀ ਦੇ ਵਿੱਚ ਆਏ ਨੇ ਤੁਹਾਡੀ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਕਾਂਗਰਸ ਪਾਰਟੀ ਦਾ ਸੰਗਠਨ ਜਿਹੜਾ ਉਹਨੂੰ ਮਜ਼ਬੂਤ ਕਰਨ ਦੇ ਲਈ ਪ੍ਰਕਿਰਿਆ ਚੱਲ ਰਹੀ ਹੈ। ਅੱਜ ਸਾਡੇ ਆਗੂ ਰਾਧੇ ਸ਼ਾਮ ਜੀ, ਜੋ ਕਿ ਆਮ ਆਦਮੀ ਪਾਰਟੀ ਛੱਡ ਕੇ ਬਹੁਤ ਪਹਿਲਾਂ ਕਾਂਗਰਸ ਪਾਰਟੀ ਨੂੰ ਦੀਆਂ ਨੀਤੀਆਂ ਨੂੰ ਸਵੀਕਾਰ ਕਰਦੇ ਹੋਏ ਸਾਡੇ ਨਾਲ ਆਏ ਨੇ। ਸਾਡੇ ਲੀਲਾ ਜੀ ਤੇ ਹੋਰ ਸਾਡੇ ਆਗੂ ਸਾਹਿਬਾਨ ਸਾਰੇ, ਅੱਜ ਇਹਨਾਂ ਦੀ ਤਮੰਨਾ ਸੀ ਕਿ ਅਸੀਂ ਇਹਨਾਂ ਨੂੰ ਮਿਲੀਏ। ਉਸੇ ਲੜੀ ਦੇ ਤਹਿਤ ਅਸੀਂ ਅੱਜ ਇੱਥੇ ਅ, ਰਾਧੇ ਸ਼ਾਮ ਜੀ ਦੀ ਗ੍ਰਹਿ ਵਿਖੇ ਇਕ- ਇਕੱਤਰ ਹੋਏ ਹਾਂ। ਬਹੁਤ ਵੱਡੀ ਸ- ਗਿਣਤੀ ਦੇ ਵਿੱਚ ਨੌਜਵਾਨ ਆਗੂ ਸਾਡੇ ਇੱਥੇ ਇਕੱਤਰ ਹੋਏ ਨੇ। ਅਸੀਂ ਕਮੇਟੀਆਂ ਦਾ ਗਠਨ ਕਰ ਰਹੇ ਹਾਂ। ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਕਮੇਟੀਆਂ ਦਾ ਗਠਨ ਜਿਹੜਾ ਉਹ ਜਲਦੀ ਤੋਂ ਜਲਦੀ ਕੀਤਾ ਜਾਵੇ ਔਰ ਅ, ਨਾਲ ਦੀ ਨਾਲ ਅਸੀਂ ਸਾਰੇ ਨੌਜਵਾਨ ਵਰਗ ਨੂੰ, ਖ- ਸਾਡੇ ਬੱਚਿਆਂ ਨੂੰ, ਜਿਹੜਾ ਨੇ ਭਵਿੱਖ ਦੇ ਆਗੂ ਬਣਨਾ ਸਾਡੇ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਕਿ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਹੈ ਉਹ ਪੂਰਾ ਕੀਤਾ ਜਾਊਗਾ। ਪਾਰਟੀ ਵੱਲੋਂ ਕਿਸੇ ਤਰ੍ਹਾਂ ਦੀ ਕੁਤਾਹੀ ਨਹੀਂ ਕੀਤੀ ਜਾਊਗੀ, ਕਿਉਂਕਿ ਜੋ ਜੇ ਪਾਰਟੀ ਨੇ ਪਹਿਲਾਂ ਕੁਤਾਹੀ ਕੀਤੀ ਸੀ, ਉਹਦਾ ਖਮਿਆਜਾ ਜਿਹੜਾ ਹੁਣ ਪਾਰਟੀ ਭੁਗਤ ਰਹੀ ਹੈ। ਸੋ ਵਾਹਿਗੁਰੂ ਮਿਹਰ ਕਰਨਗੇ, ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲੂ। ਔਰ ਸਾਡੇ ਨੌਜਵਾਨ ਜਿਹੜੇ ਆਗੂ ਸਾਹਿਬਾਨ ਨੇ, ਅ, ਖਾਸ ਤੌਰ ਤੇ ਅੱਜ ਜਿਵੇਂ ਇਕ- ਇਕੱਠੇ ਹੋਏ ਸੀ ਲਾਲੀ ਜੀ, ਸਾਡੇ ਰਾਧੇ ਸ਼ਾਮ ਜੀ, ਸਾਡੇ ਸਰਪੰਚ ਸਾਹਿਬ, ਸਾਡੇ ਹੋਰ ਮ- ਨੌਜਵਾਨ ਬੱਚੇ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਮਾਣ ਸਤਿਕਾਰ ਦੇਣਾ ਸਾਡੀ ਡਿਊਟੀ ਹੈ। ਅਸੀਂ ਮਾਣ ਸਤਿਕਾਰ ਦੇਵਾਂਗੇ। ਇਹਨਾਂ ਨੂੰ ਸੌ ਪਰਸੈਂਟ ਵਿਸ਼ਵਾਸ ਦਵਾਇਆ। ਇਹਨਾਂ ਨੂੰ ਇਹ ਵੀ ਵਿਸ਼ਵਾਸ ਦਵਾਇਆ ਕਿ ਜੇ- ਜੇ ਵਾਹਿਗੁਰੂ ਕਿਰਪਾ ਕਰਦੇ ਨੇ ਤਾਂ ਇਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਇਹਨਾਂ ਨੂੰ ਅਣਗੌਲਿਆ ਉਹ ਨਹੀਂ ਕੀਤਾ ਜਾਊਗਾ। ਔਰ ਕਿਸੇ ਵੀ ਮਤਲਬ ਕਿ ਉਹ ਜਿਵੇਂ ਇਹਨਾਂ ਦਾ ਕੋਈ ਖਦਸ਼ਾ ਸੀ ਕਿ ਅਮੀਰ ਲੋਕ ਜਿਹੜੇ ਨੇ ਆਲੇ ਦੁਆਲੇ ਹੋ ਜਾਂਦੇ ਨੇ, ਇਸ ਤਰ੍ਹਾਂ ਦਾ ਕੁਝ ਨਹੀਂ ਹੋਊਗਾ। ਇਹਨਾਂ ਦੇ ਨਾਲ ਰਹਾਂਗੇ, ਨਾਲ ਰਹੇ ਹਾਂ ਤੇ ਨਾਲ ਇਹਨਾਂ ਨੂੰ ਪਿਆਰ ਮੁਹੱਬਤ ਦੇ ਨਾਲ ਇਹਨਾਂ ਦੇ ਨਾਲ ਚੱਲ ਕੇ ਦੁੱਖਾਂ ਤਕਲੀਫਾਂ ਆਮ ਸੰਗਤ ਦੀਆਂ, ਗਰੀਬ ਵਰਗ ਦੀਆਂ, ਕਿਸਾਨ ਵਰਗ ਦੀਆਂ, ਛੋਟੇ ਵਪਾਰੀਆਂ ਦੀਆਂ ਦੁੱਖਾਂ ਤਕਲੀਫਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਦਗਾਲ ਦੇ ਮੇਰੇ ਨੌਜਵਾਨ ਵੀਰੋ, ਖਾਸ ਤੌਰ ਤੇ ਰਾਧੇ ਸ਼ਾਮ ਜੀ, ਮੈਂਬਰ ਸਾਹਿਬ, ਸਾਡੇ ਵੀਰ ਜੀ, ਲਾਲੀ ਜੀ, ਮੈਂਬਰਾਂ, ਸਾਰੇ ਨੌਜਵਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪਹਿਲੀ ਗੱਲ ਤਾਂ ਮੈਂ ਤੁਹਾਡਾ ਸਾਰਿਆਂ ਦਾ, ਖਾਸ ਤੌਰ ਤੇ ਤੁਹਾਡੇ ਲੀਡਰ ਸਾਹਿਬਾਨ ਦਾ, ਦੋਨੇ ਲੀਡਰਾਂ ਦਾ, ਬਾਕੀ ਵੀ ਤੁਸੀਂ ਸਾਰੇ ਨੌਜਵਾਨ ਹੋ, ਤੁਹਾਡੇ ਦੇ ਵਿੱਚੋਂ ਹੀ ਲੀਡਰ ਬਣਨੇ ਨੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਬੜੇ ਛੋਟੇ ਟਾਈਮ ਦੇ ਵਿੱਚ ਸਾਨੂੰ ਇੱਥੇ ਮਿਲਣ ਦੇ ਲਈ ਇੰਨੀ ਵੱਡੀ ਗਿਣਤੀ 'ਚ ਇਕੱਤਰ ਹੋਏ ਹੋ। ਟੀਮ ਕਾਂਗਰਸ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹੈ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹੈ ਤੇ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਡੇ ਸਤਿਕਾਰਯੋਗ ਰਾਧੇ ਸ਼ਾਮ ਜੀ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਸੀ ਔਰ ਉਹਨਾਂ ਨੇ ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ, ਉਹਨਾਂ ਦੀਆਂ ਨੀਤੀਆਂ ਕਿਉਂਕਿ ਲੋਕਾਂ ਪੱਖੀ ਨਹੀਂ ਨਿਕਲੀਆਂ, ਉਸ ਕਰਕੇ ਇਹਨਾਂ ਨੇ ਕਾਂਗਰਸ ਦੀਆਂ ਨੀਤੀਆਂ ਨੂੰ ਸਹੀ ਸਮਝਦੇ ਹੋਏ ਪਾਰਟੀ ਨਾਲ ਜੁੜਨ ਦਾ ਫੈਸਲਾ ਕੀਤਾ। ਅਸੀਂ ਕਾਂਗਰਸ ਪਾਰਟੀ ਵੱਲੋਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਇਹਨਾਂ ਦਾ ਸਵਾਗਤ ਵੀ ਕਰਦੇ ਹਾਂ, ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਇਹਨਾਂ ਦੀ ਕਾਂਗਰਸ ਪਾਰਟੀ ਦੇ ਵਿੱਚ ਪੂਰੀ ਇੱਜ਼ਤ ਹੋਊਗੀ। ਵੀਰੋ, ਇਹਨਾਂ ਨੇ ਬਹੁਤ ਹੀ ਰੈਲੇਵੈਂਟ ਔਰ ਸ਼ਾਨਦਾਰ ਕੁਐਸਚਨ ਕੀਤੇ ਨੇ, ਜਿਨ੍ਹਾਂ ਦਾ ਜਵਾਬ ਦੇਣਾ ਅੱਜ ਮੇਰਾ ਖਿਆਲ ਸਾਡੀ ਡਿਊਟੀ ਬਣਦੀ ਹੈ, ਸਾਡਾ ਫਰਜ਼ ਬਣਦਾ। ਇਹਨਾਂ ਦਾ ਆਬਜੈਕਸ਼ਨ ਸੀ ਕਿ ਕੋਈ ਵੀ ਵਿਅਕਤੀ ਕਿਸੇ ਵੀ ਪਾਰਟੀ ਵੱਲੋਂ ਜਦੋਂ ਕੋਈ ਅਹੁਦਾ ਪ੍ਰਾਪਤ ਕਰ ਲੈਂਦਾ, ਇਲੈਕਟਡ ਇਲੈਕਟ ਹੋ ਜਾਂਦਾ, ਚੁਣਿਆ ਜਾਂਦਾ, ਤਾਂ ਉਹ ਕੁਝ ਖਾਸ ਲੋਕਾਂ ਦੀ, ਮੁੱਠੀ ਭਰ ਲੋਕਾਂ ਦੀ ਕਹਿ ਲਓ ਜਾਂ ਇਹ ਕਹਿ ਲਓ ਕਿ ਜੋ ਉਹ ਜਿਹਦਾ ਸਮਾਜ ਉੱਤੇ ਜ਼ਿਆਦਾ ਪ੍ਰਭਾਵ ਹੁੰਦਾ, ਉਹਨਾਂ ਲੋਕਾਂ ਦੀ ਝੋਲੀ 'ਚ ਪੈ ਜਾਂਦੇ ਨੇ ਔਰ ਆਮ ਵਰਕਰ ਨੂੰ, ਆਮ ਵਿਅਕਤੀ ਨੂੰ, ਆਮ ਆਗੂ ਨੂੰ ਮਿਲਣ ਤੋਂ ਗੁਰੇਜ਼ ਵੀ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਕੰਮਕਾਰਾਂ ਦੇ ਵਿੱਚ ਵੀ ਜਿਹੜਾ ਉਹਨਾਂ ਦੇ ਬਣਨੇ ਹੁੰਦੇ ਆ, ਉਹ 'ਚ ਅੜਿੱਕੇ ਪੈਦਾ ਹੋ ਜਾਂਦੇ ਨੇ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝ ਪਾਉਣੀ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਪਾਰਟੀ ਜਦੋਂ ਹਾਰੀ ਆ, ਉਹਦਾ ਕਾਰਨ ਇਹੀ ਆ ਜੋ ਰਾਧੇ ਸ਼ਾਮ ਜੀ ਨੇ ਕੁਐਸਚਨ ਕੀਤੇ ਨੇ ਕਿ ਕਾਂਗਰਸ ਪਾਰਟੀ ਸਰਦਾਰ ਅਮਰਿੰਦਰ ਸਿੰਘ ਰਾਜਾ ਅਮਰਿੰਦਰ ਸਿੰਘ ਸਾਡੇ ਚੀਫ ਮਿਨਿਸਟਰ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਆਗੂਆਂ ਨੂੰ, ਸਾਡੇ ਵਰਕਰਾਂ ਨੂੰ, ਸਾਡੇ ਉਹਨਾਂ ਵੀਰਾਂ ਨੂੰ ਜੋ ਜ਼ਮੀਨੀ ਪੱਧਰ ਤੋਂ ਉੱਠ ਕੇ ਆਪਣਾ ਜਿਹੜਾ ਪੇਟ ਪਾਲਦੇ ਨੇ ਮਜ਼ਦੂਰੀ ਕਰਕੇ, ਉਹ ਜਦੋਂ ਉਹਨਾਂ ਨੂੰ ਸਤਿਕਾਰ ਨਹੀਂ ਮਿਲਿਆ ਤਾਂ ਉਹਨਾਂ ਨੇ ਨਿਰਾਸ਼ਾ ਦੇ ਆਲਮ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਨੂੰ ਇੰਜ ਲੱਗਿਆ ਕਿ ਸ਼ਾਇਦ ਆਮ ਆਦਮੀ ਪਾਰਟੀ ਸਾਡੀਆਂ ਦੁੱਖ ਤਕਲੀਫਾਂ, ਸਾਡੀਆਂ ਪ੍ਰੋਬਲਮਾਂ, ਸਾਡੇ ਰੋਜ਼ਮੱਰਾ ਦੇ ਜਿਹੜੇ ਕੰਮ ਕਾਰ ਨੇ ਉਹਨਾਂ ਦੇ ਵਿੱਚ ਕੋਈ ਸਹਾਇਕ ਹੋਊਗੀ ਔਰ ਸਾਨੂੰ ਕੋਈ ਨਾ ਕੋਈ ਸਮਾਜ ਦੇ ਵਿੱਚ ਰਹਿਣ ਦੇ ਲਈ ਸੁੱਖ ਸਹੂਲਤ ਮਿਲੂਗੀ, ਸਾਨੂੰ ਜ਼ਿੰਦਗੀ ਨੂੰ ਸੁਧਾਰਨ ਦੇ ਲਈ ਸੁੱਖ ਸਹੂਲਤ ਮਿਲੂਗੀ, ਸਾਡੀ ਜ਼ਿੰਦਗੀ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਹੋਊਗਾ। ਲੇਕਿਨ ਬਦਕਿਸਮਤੀ ਨੂੰ ਆਮ ਆਦਮੀ ਪਾਰਟੀ ਵੀ ਮੇਰੇ ਵੀਰੋ ਆਪਣੇ ਵਾਅਦਿਆਂ ਨੂੰ, ਆਪਣੀਆਂ ਗਰੰਟੀਆਂ ਨੂੰ ਲੋਕਾਂ ਤੱਕ ਪਹੁੰਚਾ ਨਹੀਂ ਸਕੀ, ਪੂਰੀਆਂ ਨਹੀਂ ਕਰ ਸਕੀ। ਉਲਟਾ ਉਹਨਾਂ ਦੇ ਰਾਜ ਦੇ ਵਿੱਚ, ਸਾਢੇ ਤਿੰਨ ਸਾਲਾਂ ਦੇ ਰਾਜ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਚਕਨਾਚੂਰ ਹੋ ਚੁੱਕੀ ਆ, ਖਤਮ ਹੋ ਚੁੱਕੀ ਆ। ਡਰ ਭੈ ਦਾ ਮਾਹੌਲ ਬਣਿਆ ਹੋਇਆ। ਕਰਪਸ਼ਨ ਜਿਸ ਦੇ ਵਿੱਚ ਤੇ ਉਹ ਸਰਕਾਰ ਬਣਾਈ ਸੀ, ਕਰਪਸ਼ਨ ਦੇ ਵਿੱਚੋਂ ਰਾਧੇ ਸ਼ਾਮ ਜੀ ਉਹਨਾਂ ਦੀ ਜਿਹੜਾ ਇਸ ਟਾਈਮ ਕਰਪਸ਼ਨ ਦੀ ਜਿਹੜੀ ਰੇਸ ਆ ਉਹ ਪਹਿਲਾਂ ਨਾਲੋਂ ਚਾਰ ਗੁਣਾ ਵਧੀ ਹੋਈ ਹੈ। ਤੁਸੀਂ ਬਿਜਲੀ ਬੋਰਡ ਦੇ ਦਫ਼ਤਰ ਚਲੇ ਜਾਓ, ਤੁਸੀਂ ਪੁਲਿਸ ਥਾਣੇ ਚਲੇ ਜਾਓ, ਤੁਸੀਂ ਤਹਿਸੀਲ ਚਲੇ ਜਾਓ, ਤੁਸੀਂ ਹੋਰ ਕਿਸੇ ਮਹਿਕਮੇ ਦੇ ਦਫ਼ਤਰ ਚਲੇ ਜਾਓ, ਪੈਸੇ ਬਿਨਾਂ ਤੁਹਾਡੀ ਕੋਈ ਪੜਤਾਲ ਨਹੀਂ, ਪੁੱਛ ਪੜਤਾਲ ਨਹੀਂ। ਇਹਦੇ ਨਾਲ ਨਾਲ ਸਾਡੇ ਹਲਕੇ ਦੀਆਂ ਜੋ ਸੜਕਾਂ ਦਾ ਹਾਲ ਬਣਿਆ ਹੋਇਆ, ਪੂਰੇ ਪੰਜਾਬ ਦੀਆਂ ਜੋ ਸੜਕਾਂ ਦਾ ਹਾਲ ਬਣਿਆ ਹੋਇਆ, ਉਹ ਆਪਾਂ ਉਹਦੇ ਬਾਰੇ ਭਲੀ ਭਾਂਤ ਜਾਣਦੇ ਹਾਂ। ਇਹਦੇ ਨਾਲ ਨਾਲ ਜਿਹੜਾ ਨਸ਼ਿਆਂ ਦਾ ਦੈਂਤ ਸਾਨੂੰ ਚਿੰਬੜਿਆ ਹੋਇਆ, ਸਾਡੇ ਨੌਜਵਾਨ ਬੱਚੇ ਡੇਲੀ ਹਰ ਰੋਜ਼ ਟੀਕੇ ਲਾ ਲਾ ਕੇ ਮਰ ਰਹੇ ਨੇ, ਉਹਦੇ ਨਾਲ ਵੀ ਸਾਡਾ ਜਿਹੜਾ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਵੀਰੋ, ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਕਾਂਗਰਸ ਪਾਰਟੀ ਹਾਈ ਕਮਾਂਡ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਆਪਾਂ ਪਿੰਡਾਂ ਦੇ ਵਿੱਚ ਮੁਹੱਲਾ ਲੈਵਲ ਤੇ, ਬੂਥ ਲੈਵਲ ਤੇ, ਪਿੰਡ ਲੈਵਲ ਤੇ, ਮੰਡਲ ਲੈਵਲ ਤੇ ਤੇ ਬਲਾਕ ਲੈਵਲ ਤੇ ਕਮੇਟੀਆਂ ਦਾ ਗਠਨ ਕਰੀਏ, ਜਿਹਦੇ ਵਿੱਚ ਵੀਹ ਵੀਹ ਪੱਚੀ ਪੱਚੀ ਮੈਂਬਰ ਹੋਣ ਔਰ ਉਹਨਾਂ ਮੈਂਬਰਾਂ ਨੂੰ ਆਇਡੈਂਟੀ ਕਾਰਡ ਇਸ਼ੂ ਕੀਤੇ ਜਾਣ। ਆਇਡੈਂਟੀ ਕਾਰਡ ਇਸ਼ੂ ਕਰਕੇ ਉਹਨਾਂ ਦਾ ਜਿਹੜਾ ਡਾਟਾ ਬਕਾਇਦਾ ਤੌਰ ਤੇ, ਜਿਹਦੇ ਟੈਲੀਫੋਨ ਨੰਬਰ ਹੋਊਗਾ, ਸਾਰਾ ਕੁਛ ਉਹਨਾਂ ਦਾ ਡਾਟਾ ਹੋਊਗਾ, ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਤੇ ਆਲ ਇੰਡੀਆ ਕਾਂਗਰਸ ਕਮੇਟੀ ਨੂੰ ਭੇਜਿਆ ਜਾਊਗਾ। ਉਸੇ ਪ੍ਰੋਸੈਸ ਦੇ ਵਿੱਚ ਵਿੱਚ ਲੱਗੇ ਹੋਏ ਆ। ਉਹਦਾ ਫਾਇਦਾ ਕੀ ਹੋਊਗਾ? ਉਹਦਾ ਫਾਇਦਾ ਇਹ ਹੋਊਗਾ ਕਿ ਪਹਿਲੀ ਗੱਲ ਤਾਂ ਸਾਡੇ ਸਾਰੇ ਲੀਡਰ ਸਾਹਿਬਾਨ, ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਉਹਦੇ ਕਮੇਟੀਆਂ ਦੇ ਬਣਨਗੇ, ਉਹਨਾਂ ਸਾਰਿਆਂ ਦੇ ਆਇਡੈਂਟੀ ਕਾਰਡ ਜਿਹੜੇ ਨੇ ਉਹ ਇਮੀਡੀਏਟਲੀ ਬਣ ਕੇ ਤੁਹਾਨੂੰ ਡਿਸਟਰੀਬਿਊਟ ਕਰ ਦਿੱਤੇ ਜਾਣਗੇ, ਨੰਬਰ ਇੱਕ। ਨੰਬਰ ਦੋ, ਜੇ ਵਾਹਿਗੁਰੂ ਕਿਰਪਾ ਕਰਦੇ ਨੇ, ਤੁਸੀਂ ਸਾਰੇ ਆਪਾਂ ਇਸੇ ਤਰ੍ਹਾਂ ਜੁੜੇ ਰਹਿੰਦੇ ਆ, ਇੱਕ ਦੂਜੇ ਨਾਲ ਪਿਆਰ ਕਰਕੇ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾ ਲੈਂਦੇ ਆ, ਤਾਂ ਸਰਕਾਰ ਦੇ ਵਿੱਚ ਸਾਡਾ ਜਿਹੜਾ ਸਤਿਕਾਰ ਆ, ਸਾਡਾ ਮਾਣ ਆ, ਕੰਮਕਾਰ ਨੇ। ਤੁਸੀਂ ਜਾਣਦੇ ਹੋ ਕਿ ਜਦੋਂ ਕਿਸੇ ਕਿਸੇ ਵੀ ਪਾਰਟੀ ਦੀ ਸਰਕਾਰ ਹੁੰਦੀ ਆ ਤਾਂ ਉਹਦੇ ਜੋ ਵਰਕਰ ਨੇ ਉਹਦੀ ਪਹਿਚਾਣ ਸਿਰਫ ਤੇ ਸਿਰਫ ਆਇਡੈਂਟੀ ਕਾਰਡ ਹੋ ਸਕਦਾ, ਅਹੁਦੇਦਾਰੀ ਹੋ ਸਕਦੀ ਆ। ਅਹੁਦੇਦਾਰੀ ਦੇ ਨਾਲ ਜਦੋਂ ਕੋਈ ਬੰਦਾ ਕਿਸੇ ਮਹਿਕਮੇ ਦੇ ਦਫ਼ਤਰ ਜਾਊਗਾ ਤਾਂ ਉਹਦੀ ਪੁੱਛ ਪੜਤਾਲ ਹੋਣੀ ਲਾਜ਼ਮੀ ਆ, ਉਹਨੂੰ ਕੋਈ ਇਗਨੋਰ ਨਹੀਂ ਕਰ ਸਕਦਾ। ਨੰਬਰ ਇੱਕ ਤਾਂ ਇਹਦਾ ਫਾਇਦਾ ਇਹ ਆ। ਦੂਜਾ ਫਾਇਦਾ ਇਹ ਆ, ਜਿਵੇਂ ਤੁਸੀਂ ਦੁੱਖ ਪ੍ਰਗਟ ਕੀਤਾ, ਜਿਵੇਂ ਤੁ ਤੁਹਾਡੇ ਮਨ ਦੇ ਵਿੱਚ ਇੱਕ ਰੰਜਿਸ਼ ਆ, ਤੁਹਾਡੇ ਮਨ ਦੇ ਵਿੱਚ ਇੱਕ ਘਿਰਣਾ ਬਣੀ ਹੋਈ ਆ ਕਿ ਲੀਡਰ ਬਣ ਕੇ ਲੋਕ, ਜਿੱਤ ਕੇ ਲੋਕ ਸਾਨੂੰ ਸੁਣ ਸੁਣ ਸੁਣਵਾਈ ਨਹੀਂ ਕਰਦੇ, ਸਾਡੀ ਸਾਡੀ ਇੱਜ਼ਤ ਨਹੀਂ ਹੁੰਦੀ, ਸਾਡਾ ਮਾਣ ਨਹੀਂ ਹੁੰਦਾ, ਸਾਡਾ ਸਤਿਕਾਰ ਨਹੀਂ ਹੁੰਦਾ। ਉਹਨੂੰ ਠੱਲ ਪਾਉਣ ਦੇ ਲਈ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਇਹ ਇਹ ਪ੍ਰਕਿਰਿਆ ਸ਼ੁਰੂ ਕੀਤੀ ਆ ਕਿ ਆਪਾਂ ਆਇਡੈਂਟੀ ਕਾਰਡ ਬਣਾਈਏ ਅਹੁਦੇਦਾਰਾਂ ਦੇ, ਕਾਫੀ ਕਾਫੀ ਅਹੁਦੇਦਾਰ ਲਈਏ। ਕਿੰਨੇ ਕਿੰਨੇ ਲੈਣੇ ਉਹ ਤੁਹਾਨੂੰ ਮੈਂ ਹੁਣ ਦੱਸਦਾ। ਉਹ ਅਹੁਦੇਦਾਰਾਂ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਉੱਥੇ ਇੱਕ ਸੈੱਲ ਬਣ ਗਿਆ ਬਕਾਇਦਾ ਤੌਰ ਤੇ, ਜਿਹੜਾ ਉਹਨਾਂ ਅਹੁਦੇਦਾਰਾਂ ਦੇ ਨਾਲ ਚੌਵੀ ਘੰਟੇ ਇੱਕ ਸੰਪਰਕ 'ਚ ਰਹਿਣਗੇ।
ਇਹ ਆਲ ਇੰਡੀਆ ਕਾਂਗਰਸ ਕਮੇਟੀ ਦੀ ਉਹਨਾਂ ਨੇ ਇੱਕ ਦਫ਼ਤਰ ਬਣਾ ਲਿਆ, ਜਿਹਦੇ ਵਿੱਚ ਉਹ ਸਾਰੇ ਲੀਡਰ ਸਾਹਿਬਾਨ ਦੇ ਨਾਲ, ਆਗੂ ਆਪਣੇ ਅਹੁਦੇਦਾਰ ਸਾਹਿਬਾਨ ਦੇ ਨਾਲ ਸੰਪਰਕ ਦੇ ਵਿੱਚ ਰਹਿਣਗੇ। ਔਰ ਉਹ ਬਕਾਇਦਾ ਤੌਰ ਤੇ ਮੇਰੇ ਵੀਰੋ ਉਸ ਲੈਵਲ ਤੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲੈਵਲ ਤੇ, ਆਲ ਇੰਡੀਆ ਕਾਂਗਰਸ ਕਮੇਟੀ ਦੇ ਲੈਵਲ ਤੇ ਇਹ ਗੱਲਾਂ ਉਹਨਾਂ ਨੂੰ ਪੁੱਛਿਆ ਜਾਊਗਾ। ਫਰਜ਼ ਕਰੋ ਰਾਧੇ ਸ਼ਾਮ ਜੀ ਸਾਡੇ ਇੱਥੇ ਵਿਲੇਜ ਕਮੇਟੀ ਦੇ ਪ੍ਰਧਾਨ ਨੇ, ਸਾਡੇ ਮੰਡਲ ਦੇ ਪ੍ਰਧਾਨ ਨੇ ਰਾਧੇ ਸ਼ਾਮ ਜੀ, ਇਹਨਾਂ ਨੂੰ ਪੁੱਛਿਆ ਜਾਊਗਾ ਵੀ ਯਾਰ ਤੁਹਾਡੇ ਇਲਾਕੇ 'ਚ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਆ ਉਹ ਤੁਹਾਡੇ ਨਾਲ ਮਿਲਦਾ ਵਰਤਦਾ, ਤੁਹਾਡੇ ਦੁੱਖ ਸੁੱਖ ਦੇ ਸਹਾਇਕ ਹੁੰਦਾ, ਤੁਹਾਡੇ ਕੰਮਕਾਰ ਕਰਦਾ, ਜਾਂ ਤੁਹਾਨੂੰ ਜਦੋਂ ਤੁਸੀਂ ਦਫ਼ਤਰ ਜਾਂਦੇ ਹੋ ਤੁਹਾਡੀ ਪੁੱਛ ਪੜਤਾਲ ਹੁੰਦੀ ਆ, ਤੁਹਾਡੀ ਰਿਸਪੈਕਟ ਹੁੰਦੀ ਆ, ਤੁਹਾਡਾ ਮਾਣ ਸਤਿਕਾਰ ਬਹਾਲ ਹੁੰਦਾ ਜਾਂ ਨਹੀਂ ਹੁੰਦਾ। ਇਹ ਮੇਰੇ ਵੀਰੋ ਦਾ ਮਕਸਦ ਆ। ਸੋ ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ, ਕਿਉਂਕਿ ਤੁਸੀਂ ਵੀ ਮੇਰੀ ਟੀਮ ਦੇ ਪਾਰਟ ਹੋ, ਤੁਹਾਡੇ ਵੱਲੋਂ ਵੀ ਇਹ ਤੁਹਾਨੂੰ ਵਿਸ਼ਵਾਸ ਦਵਾ ਸਕਦਾ, ਇਹ ਮਾਣ ਜਿਹੜਾ ਮੈਨੂੰ ਮਿਲਿਆ ਸੀ ਸਿਰਫ ਐਜੂਕੇਸ਼ਨ ਕਰਕੇ ਮਿਲਿਆ ਸੀ, ਜਾਂ ਮੇਰੇ ਫਾਦਰ ਸਾਹਿਬ ਦੀ, ਮੇਰੇ ਪਿਤਾ ਪਿਤਾ ਜੀ ਦਾ ਪਿਆਰ ਸੀ, ਜਾਂ ਉਹਨਾਂ ਦਾ ਸਤਿਕਾਰ ਸੀ, ਜਾਂ ਉਹਨਾਂ ਦੀ ਜਿਹੜੀ ਸਖਤ ਮਿਹਨਤ ਸੀ, ਉਹਦਾ ਫਲ ਮਿਲਿਆ ਸੀ। ਮੈਂ ਤੁਹਾਨੂੰ ਇਹ ਦੱਸਦਾ ਹੋਇਆ ਮਾਣ ਮੈਨੂੰ ਮਿਲ ਰਿਹਾ ਕਿ ਤੀਹ ਸਾਲ ਦੀ ਸਰਵਿਸ ਦੇ ਵਿੱਚ ਮੈਂ ਹਮੇਸ਼ਾ ਹੀ ਆਪਣੇ ਪਿੰਡ ਦੇ ਲੋਕਾਂ ਦੇ ਨਾਲ ਜੁੜਿਆ ਰਿਹਾ, ਪਿੰਡ ਦੇ ਪਰਿਵਾਰਾਂ ਨਾਲ ਜੁੜਿਆ ਰਿਹਾ, ਗਰੀਬ ਪਰਿਵਾਰਾਂ ਦੇ ਨਾਲ ਜੁੜਿਆ ਰਿਹਾ। ਗਰੀਬ ਪਰਿਵਾਰਾਂ ਨੂੰ ਹਮੇਸ਼ਾ ਹੀ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਬੱਚਾ ਪੜ੍ਹਦਾ ਉਹਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਬੱਚਿਆਂ ਦੀ ਹੈਲਪ ਕੀਤੀ ਜਾਵੇ। ਇਹ ਮੇਰੀ ਜ਼ਿੰਦਗੀ ਦਾ ਹੁਣ ਤੱਕ ਦਾ ਏਮ ਰਿਹਾ। ਇਸ ਕਰਕੇ ਤੁਸੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਇਹ ਦੇਖਿਆ ਹੋਊਗਾ ਕਿ ਇੱਕ ਜੁੰਡਲੀ ਨੇ ਮੈਨੂੰ ਘੇਰਾ ਪਾਇਆ ਹੋਇਆ ਸੀ। ਮੇਰੀ ਬਦਕਿਸਮਤੀ ਆ, ਮੈਂ ਉਸ ਗੱਲ ਲਈ ਸਾਰਿਆਂ ਤੋਂ ਮਾਫੀ ਮੰਗਦਾ, ਮੇਰੀ ਬਦਕਿਸਮਤੀ ਸੀ ਕਿ ਉਦੋਂ ਮੈਂ ਰਾਜਨੀਤੀ 'ਚ ਨਾ ਹੋਣ ਕਰਕੇ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਜਿਹੜੀਆਂ ਜੁੰਡਲੀਆਂ ਨੇ, ਲੋਕ ਜਿਹੜੇ ਆਲੇ ਦੁਆਲੇ ਤੁਹਾਡੇ ਇਕੱਠੇ ਹੋ ਜਾਂਦੇ ਨੇ, ਉਹ ਲੋਕ ਅਲਟੀਮੇਟਲੀ ਤੁਹਾਨੂੰ ਇਸ ਤਰ੍ਹਾਂ ਕੀਲ ਲੈਂਦੇ ਨੇ, ਇਸ ਤਰ੍ਹਾਂ ਤੁਹਾਨੂੰ ਆਪਣੇ ਵੱਸ 'ਚ ਕਰ ਲੈਂਦੇ ਨੇ ਕਿ ਉਹ ਦੂਜੇ ਬੰਦੇ ਨੂੰ ਮਿਲਣ ਨਹੀਂ ਦਿੰਦੇ। ਮੇਰੇ ਵੀਰੋ, ਇਹੀ ਮੇਰੇ ਨਾਲ ਵਾਪਰਿਆ ਦੋ ਹਜ਼ਾਰ ਬਾਈ ਦੇ ਵਿੱਚ। ਚਾਰ ਪੰਜ ਬੰਦੇ, ਜਦੋਂ ਮੈਨੂੰ ਇਸ ਗੱਲ ਦੀ ਭਿਣਕ ਪਈ ਕਿ ਇਹ ਬੰਦੇ ਆਪਣਾ ਬਹੁਤ ਵੱਡਾ ਨੁਕਸਾਨ ਕਰਨਗੇ, ਤੁਹਾਡੇ ਵਰਗੇ ਬੰਦਿਆਂ ਨੇ ਸ਼ਰੇਆਮ ਕਹਿਣਾ ਸ਼ੁਰੂ ਕੀਤਾ, ਤਾਂ ਫਿਰ ਮੈਂ ਉਹ ਬੰਦੇ ਆਪਣੇ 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 ਆਲੇ ਦੁਆਲੇ ਨੂੰ ਕੱਢੇ, ਪਰਾਂ ਮਾਰੇ ਵਗਾ ਕੇ। ਇੱਕ ਨੂੰ ਤਾਂ ਪਾਰਟੀ 'ਚੋਂ ਹੀ ਕੱਢਿਆ ਸੀ ਅਸੀਂ ਅਲਟੀਮੇਟਲੀ, ਕਿਉਂਕਿ ਉਹ ਨੁਕਸਾਨ ਕਰ ਰਿਹਾ ਸੀ ਪਾਰਟੀ ਦਾ। ਸੋ ਇਸ ਕਰਕੇ ਮੇਰਾ ਤਾਂ ਇਹ ਜ਼ਿੰਦਗੀ ਦਾ ਏਮ ਆ ਕਿ ਆਪਾਂ ਨੇ ਖਾਸ ਤੌਰ ਤੇ ਗਰੀਬ ਵਰਗ ਨੂੰ, ਖਾਸ ਤੌਰ ਤੇ ਨਿਆਸਰੇ ਵਰਗ ਨੂੰ, ਖਾਸ ਤੌਰ ਤੇ ਉਹ ਵੀਰਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਦਾ ਸਤਿਕਾਰ ਕਰਨਾ, ਉਹਨਾਂ ਦੇ ਕੰਮ ਕਾਰ ਆਉਣਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਮੇਲ ਜੋਲ ਰੱਖਣਾ ਔਰ ਹਰ ਟਾਈਮ ਸੰਪਰਕ ਦੇ ਵਿੱਚ ਰਹਿਣਾ, ਇਹ ਸਾਡੀ ਡਿਊਟੀ ਆ। ਔਰ ਇਹਨੂੰ ਇਹਨੂੰ ਜਿਹੜਾ ਜਾਮਾ ਹੈ ਉਹ ਆਲ ਇੰਡੀਆ ਕਾਂਗਰਸ ਕਮੇਟੀ ਸਾਡੇ ਰਾਹੁਲ ਗਾਂਧੀ ਜੀ ਨੇ ਪਹਿ ਪਹਿਨਾ ਤਾ। ਜਦੋਂ ਤੁਹਾਨੂੰ ਆਇਡੈਂਟੀ ਕਾਰਡ ਇਸ਼ੂ ਹੋਣਗੇ, ਜਦੋਂ ਤੁਹਾਨੂੰ ਸਾਰਿਆਂ ਨੂੰ ਪੁੱਛਿਆ ਜਾਊਗਾ ਉੱਪਰੋਂ ਉੱਪਰਲੇ ਲੈਵਲ ਤੋਂ ਵੀ ਭਾਈ ਤੁਸੀਂ ਠੀਕ ਠਾਕ ਹੋ, ਤੁਹਾਡਾ ਕੰਮ ਠੀਕ ਚੱਲ ਰਿਹਾ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਸੋ ਇਸ ਕਰਕੇ ਲੀਲਾ ਜੀ, ਆਪਣੇ ਰਾਧੇ ਸ਼ਾਮ ਜੀ, ਬਰਾ ਸਾਹਿਬ, ਮੇਰੇ ਸਾਥੀ ਸਾਰੇ ਸਰਪੰਚ ਸਾਹਿਬ, ਹੋਰ ਮੈਂਬਰਾਂ ਸਾਹਿਬਾਨ, ਸਾਰੇ ਮੇਰੇ ਆਗੂ ਸਾਹਿਬਾਨ, ਤੁਹਾਨੂੰ ਇਸ ਗੱਲ ਦਾ ਹੰਡਰਡ ਪਰਸੈਂਟ ਭਰੋਸਾ ਦੇਣਾ ਕਿ ਮੈਂ ਪਟਿਆਲਾ ਛੱਡਤਾ। ਪਟਿਆਲੇ ਮੈਂ ਮਕਾਨ 'ਚ ਪਹਿਲਾਂ ਆਪਣਾ ਘਰ ਸੀ, ਉੱਥੇ ਰਹਿੰਦਾ ਸੀ।
ਮੈਂ ਬਾਣ ਵਾਲੇ ਪਿੰਡ ਦੇ ਵਿੱਚ ਹੁਣ ਰਹਿਣਾ। ਜਦੋਂ ਮਰਜ਼ੀ ਮੇਰਾ ਵੀਰ, ਜਿਹੜਾ ਮਰਜ਼ੀ, ਜਦੋਂ ਮਰਜ਼ੀ ਮੈਨੂੰ ਟੈਲੀਫੋਨ ਕਰਕੇ ਮੇਰੇ ਕੋਲ ਆ ਸਕਦਾ, ਮਿਲ ਸਕਦਾ, ਜਾਂ ਜਦੋਂ ਮਰਜ਼ੀ ਮੈਨੂੰ ਬੁਲਾਓ, ਮੈਂ ਤੁਹਾਡੇ ਕੋਲ ਆ ਸਕਦਾ, ਆ ਕੇ ਤੁਹਾਡੇ ਨਾਲ ਡਿਸਕਸ ਕਰਾਂਗੇ, ਗੱਲਾਂ ਬਾਤਾਂ ਕਰਾਂਗੇ। ਹੁਣ ਆਪਾਂ ਨੇ ਕਮੇਟੀਆਂ ਬਣਾਉਣੀਆਂ ਨੇ ਸਾਰਿਆਂ ਨੇ ਰਲ ਮਿਲ ਕੇ। ਮੈਨੂੰ ਮੈਨੂੰ ਪੂਰਨ ਆਸ ਆ, ਵਿਸ਼ਵਾਸ ਆ ਕਿ ਆਪਾਂ ਇਸ ਗੱਲ ਤੋਂ ਤਾਂ ਰਾਧੇ ਸ਼ਾਮ ਜੀ ਬਿਲਕੁਲ ਚਿੰਤਾ ਨਹੀਂ ਰੱਖਾਂਗੇ।